ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਆਲ ਓਵਰ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਵਿਦਆਊਟ ਦੁਪੱਟਾ ਹੋਣਗੇ ਜੀ ਸੂਟ ਸਾਰੇ ਇਹ, ਤੇ ਰੀਵਾ ਬ੍ਰਾਂਡ ਦੇ ਸੂਟ ਨੇ ਜੀ। ਬਹੁਤ ਵਧੀਆ ਸਟੱਫ ਹੈ ਇਹਨਾਂ ਦਾ, ਵਿਦਆਊਟ ਲਾਈਨਿੰਗ ਤੁਸੀਂ ਬਣਾ ਸਕਦੇ ਹੋ। ਦੇਖੋ, ਕਾਫੀ ਸਾਰੇ ਇਹਨਾਂ ਦੇ ਵਿੱਚ ਕਲਰ ਡਿਜ਼ਾਈਨ ਹੈਗੇ ਆ ਤੇ ਕਾਫੀ ਸਾਰੇ ਸੂਟਸ ਨੇ। ਇੱਕ ਥਾਨ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ, 15-15 ਮੀਟਰ ਦਾ ਥਾਨ ਹੈ ਇੱਕ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਅੱਜ ਦੀ ਵੀਡੀਓ 'ਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਇਆ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਜ਼ਿਆਦਾ ਪਿਆਰੀ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਤੁਹਾਡੇ ਪਾਸ ਕੋਈ ਦੁਪੱਟਾ ਪਿਆ ਘਰ, ਤੁਸੀਂ ਉਹਦੇ ਨਾਲ ਮੈਚ ਕਰ ਸਕਦੇ ਹੋ ਜਾਂ ਫਿਰ ਸ਼ਾਲ ਵਗੈਰਾ ਨਾਲ ਤੁਸੀਂ ਇਹਨਾਂ ਸੂਟਾਂ ਨੂੰ ਲੈ ਸਕਦੇ ਹੋ। ਇਹ ਹੈਗਾ ਜੀ ਆਪਣਾ ਅੱਜ ਦਾ ਫਰਸਟ ਡਿਜ਼ਾਈਨ। 5 ਮੀਟਰ ਦਾ ਸੂਟ ਰਹੂਗਾ ਜੀ ਇਹ, ਤੇ 15 ਮੀਟਰ ਦਾ ਥਾਨ ਆ। ਇੱਕ ਸੂਟ ਦੇ ਨਾਲ ਦੇ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਠੀਕ ਹੈ ਜੀ, ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ। ਅਸੀਂ ਪਹਿਲਾਂ ਹੀ ਕੁਛ ਇੱਕ ਜਿਹੜੇ ਸੂਟ ਨੇ ਉਹ ਕੱਟ ਲਏ ਸੀਗੇ, ਇੱਕ ਇੱਕ ਕਰ ਲਿਆ ਸੀ, ਫਿਰ ਟਾਈਮ ਕਾਫੀ ਲੱਗਦਾ, ਤਾਂ ਕਰਕੇ ਜਿੰਨਾ ਜਿੰਨਾ ਕੁ ਮੇਰੇ ਤੋਂ ਇਹਨਾਂ ਨੂੰ ਖੋਲ੍ਹਣਾ, ਥੋੜ੍ਹੇ ਜਿਹੇ ਹੈਵੀ ਨੇ ਸੂਟ, ਕੋਆਪਰੇਟ ਕਰਿਓ ਪਲੀਜ਼। ਮੈਂ ਵੀ ਮਤਲਬ ਕਿ ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਣ ਸਾਰੇ ਸੂਟ। ਪ੍ਰਿੰਟਿੰਗ ਬਹੁਤ ਸੋਹਣੀ ਇਹਨਾਂ ਦੀ। ਉੱਪਰੋਂ ਚੁੱਕੀ ਜਾਵੇ ਸੂਟ। ਵੂਲਨ ਦਾ ਸਟੱਫ ਹੈ ਜੀ, ਗਰਮ ਸੂਟ ਨੇ, ਥੋੜ੍ਹਾ ਜਿਹਾ ਹੈਵੀ ਆ ਸਟੱਫ ਤੇ ਬਹੁਤ ਮਤਲਬ ਜਿੱਦਾਂ ਨਾ ਕਰੇਪ ਹੁੰਦੀ ਆ, ਇੰਨੀ ਕੁ ਜ਼ਿਆਦਾ ਲਚਕ ਹੈ ਕੱਪੜੇ ਦੇ ਵਿੱਚ। ਬਹੁਤ ਸੋਹਣਾ ਸੂਟ ਆ। ਠੀਕ ਹੈ, ਤੇ ਨੈਕਸਟ ਤੁਹਾਨੂੰ ਦਿਖਾਉਂਦੇ ਆ। ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਆ। ਇਹ ਦੇਖੋ, ਮਹਿੰਦੀ ਕਲਰ ਦੇ ਵਿੱਚ ਕਿੰਨਾ ਪਿਆਰਾ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ। ਠੀਕ ਹੈ ਜੀ, ਤੇ 1500 ਅੱਜ ਦੀ ਸਾਰੀ ਹੀ ਵੀਡੀਓ ਦਾ ਪ੍ਰਾਈਸ ਰਹੂਗਾ। ਜਿਹੜਾ ਵੀ ਤੁਸੀਂ ਸੂਟ ਲੈਣਾ, ਵਿਦਆਊਟ ਦੁਪੱਟਾ 1500 ਦਾ ਸੂਟ ਆ। ਰੀਵਾ ਬ੍ਰਾਂਡ ਦਾ ਜੀ, ਆਲ ਓਵਰ ਪ੍ਰਿੰਟਡ ਸੂਟ ਆ। ਪ੍ਰਿੰਟਿੰਗ ਬਹੁਤ ਸੋਹਣੀ ਆ ਸਾਰੇ ਸੂਟਾਂ ਦੀ। ਠੀਕ ਹੈ ਜੀ, ਤੇ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਇਹਨਾਂ ਦੇ, ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ। ਕਲਰ, ਡਿਜ਼ਾਈਨ, ਪ੍ਰਿੰਟ ਬਹੁਤ ਪਿਆਰਾ। ਰੁਕ ਲਾ ਬੀਬੀ, ਬਸ ਬਹੁਤ ਆ ਨਾਲੇ। ਠੀਕ ਹੈ ਜੀ।
ਨੈਕਸਟ ਦਿਖਾ ਰਹੇ ਹਾਂ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ, ਇਹਦੇ ਨਾਲ ਤੁਸੀਂ ਮਸਟਰਡ ਕਲਰ ਦਾ ਦੁਪੱਟਾ ਜਾਂ ਸ਼ਾਲ ਲਿਆ ਹੋਵੇ, ਬਹੁਤ ਸੋਹਣਾ ਲੱਗੂਗਾ। ਬਹੁਤ ਪਿਆਰਾ ਸੂਟ ਆ। 1500 ਪ੍ਰਾਈਸ ਆ ਜੀ, 5 ਮੀਟਰ ਦਾ ਸੂਟ ਮਿਲੂਗਾ। ਰੀਵਾ ਬ੍ਰਾਂਡ ਦੇ ਸੂਟ ਨੇ, ਵੂਲਨ ਦੇ ਸੂਟ ਨੇ ਜੀ ਇਹ ਸਾਰੇ ਗਰਮ। ਮਤਲਬ ਇਹਨਾਂ ਸੂਟਾਂ ਨੂੰ ਤੁਸੀਂ ਜਿੱਦਾਂ ਮਾਰਚ ਤੱਕ ਈਜ਼ੀਲੀ ਪਾ ਸਕਦੇ ਹੋ। ਇਹਨਾਂ ਦਾ ਸਟੱਫ ਬਹੁਤ ਸੋਹਣਾ ਏ। ਇਹ ਵੀ ਨਹੀਂ ਹੈਗਾ ਕਿ ਸਿਰਫ ਜਿੱਦਾਂ ਦੋ ਤਿੰਨ ਪਹਿਲਾਂ ਮੈਂ ਕੁੱਲੂ ਪੱਟੀ ਵਾਲੇ ਦਿਖਾਏ, ਉਹ ਸਿਰਫ ਸਰਦੀ, ਜਿੱਦਾਂ ਬਹੁਤ ਜ਼ਿਆਦਾ ਸਰਦੀ ਹੁੰਦੀ ਆ, ਉਹਨਾਂ ਵਿੱਚ ਹੀ ਪੈਂਦੇ ਨੇ ਉਹ ਵਾਲੇ ਸੂਟ, ਜਿਵੇਂ ਅੱਜ ਕੱਲ੍ਹ ਚੱਲ ਰਹੀ ਹੈ ਜੀ। ਹੁਣ ਸਰਦੀ ਫੁੱਲ ਜ਼ੋਰਾਂ ਤੇ ਆ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਜਿਹੜਾ ਇਹ ਵਾਲਾ ਪ੍ਰਿੰਟ ਆ, ਇਹ ਹਰੇਕ ਮੌਸਮ ਦੇ ਫੈਬਰਿਕ ਤੇ ਆਂਦਾ ਹੈ। ਇਹ ਉਸ ਤੇ ਸ਼ਿਮਰ ਤੇ ਵੀ ਆਂਦਾ ਜੀ, ਕਾਟਨ ਤੇ ਵੀ ਆਂਦਾ। ਕੋਈ ਕੋਈ ਰੀਵਾ ਬ੍ਰਾਂਡ ਦਾ ਕਾਫੀ ਜ਼ਿਆਦਾ ਫੇਮਸ ਹੁੰਦਾ ਹੈ ਪ੍ਰਿੰਟ, ਹਰੇਕ ਹੀ ਕੱਪੜੇ ਤੇ ਉਹਨਾਂ ਨੇ ਉਹ ਵਾਲਾ ਪ੍ਰਿੰਟਿੰਗ ਕਰਨੀ ਹੁੰਦੀ ਆ। 1500 ਦਾ ਸੂਟ ਆ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ ਤੇ ਪ੍ਰਾਈਸ ਰਹੂਗਾ ਜੀ 1500। ਸ਼ਿਪਿੰਗ ਇਹਨਾਂ ਦੀ ਅਲੱਗ ਤੋਂ ਰਹੂਗੀ। ਤੁਸੀਂ ਇੱਕ ਸੂਟ ਲਓਗੇ, ਤੁਹਾਨੂੰ ਸ਼ਿਪਿੰਗ ਚਾਰजेस ਐਕਸਟਰਾ ਪੈਣਗੇ ਸਾਰੇ ਸੂਟਾਂ ਦੇ, ਜਿੰਨੇ ਵੀ ਸੂਟ ਲੈਣੇ ਆ। ਤੇ ਨੈਕਸਟ ਪ੍ਰਿੰਟ ਵੀ ਸੇਮ ਹੈ ਜੀ, ਸੌਰੀ, ਸਟੱਫ ਵੀ ਸੇਮ ਹੈ, ਬ੍ਰਾਂਡ ਵੀ ਸੇਮ ਹੈ। ਇਹ ਅਸੀਂ ਸੂਟ ਕਟਿੰਗ ਕਰ ਕਰ ਰਹੇ ਸੀ ਕਿਉਂਕਿ ਦਿਖਾਣੇ ਥੋੜੇ ਈਜ਼ੀ ਹੋ ਜਾਂਦੇ ਆ। ਸਾਰਾ ਹੀ ਬ੍ਰਾਂਡ ਵੀ ਜਿੱਦਾਂ ਦੇਖੋ, ਰੀਵਾ ਦਾ ਬ੍ਰਾਂਡ ਹੈ ਜੀ ਸਾਰਾ ਹੀ, ਤੇ 5-5 ਮੀਟਰ ਦੇ ਸੂਟ ਨੇ। ਫਿਰ ਕਟਿੰਗ ਕਰਨ 'ਚ ਕਾਫੀ ਟਾਈਮ ਲੱਗਦਾ ਸੀਗਾ, ਤਾਂ ਕਰਕੇ ਮੈਂ ਤੁਹਾਨੂੰ ਥਾਨਾਂ 'ਚ ਹੀ ਦਿਖਾਤਾ। ਆ ਦੇਖੋ, ਇੱਕ ਇੱਕ ਸੂਟ ਨਾਲ ਦੇ ਤੁਹਾਨੂੰ ਇਦਾਂ ਤਿੰਨ ਤਿੰਨ ਸੂਟ ਮਿਲ ਜਾਣਗੇ। ਹੁਣ ਮੈਂ ਤੁਹਾਨੂੰ ਇੱਕ ਇੱਕ ਸੂਟ ਸ਼ੋਅ ਕਰਦੀ ਹਾਂ, ਬਾਕੀ ਸਭ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਸੂਟ ਮਿਲ ਜਾਣਗੇ। ਇਹ ਹੈਗਾ ਜੀ ਗ੍ਰੇ ਕਲਰ ਦੇ ਉੱਪਰ ਬਹੁਤ ਪਿਆਰਾ ਜਿਹਾ ਪ੍ਰਿੰਟ, ਠੀਕ ਹੈ। ਇਹਨਾਂ ਦੇ ਨਾਲ ਤੁਸੀਂ ਦੁਪੱਟੇ ਵਗੈਰਾ ਜਿੱਦਾਂ ਮਰਜ਼ੀ, ਜੇ ਤੁਹਾਡੇ ਕੋਲ ਹੈਗੇ ਨੇ ਤਾਂ ਲੈ ਸਕਦੇ ਹੋ। ਜੇ ਤੁਸੀਂ ਸਾਤੋਂ ਦੁਪੱਟਾ ਲੈਣਾ ਤਾਂ ਅਸੀਂ ਵੀ ਤੁਹਾਨੂੰ ਡਾਈ ਕਰਾ ਕੇ ਭੇਜ ਦਾਂਗੇ। ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਸ ਤੇ ਤੁਸੀਂ ਹਲਕਾ ਫੁਲਕਾ ਜਿਹਾ ਕੁਝ ਮਸ਼ੀਨੀ ਵਰਕ ਕਰਵਾਉਣਾ, ਉਹ ਵੀ ਬਹੁਤ ਸੋਹਣਾ ਲੱਗੂਗਾ। ਮਤਲਬ ਇਹ ਸਰਦਾਰੀ ਦੇ ਟੇਸਟ ਦੇ ਸੂਟ ਨੇ ਸਾਰੇ। ਦੇਖੋ ਸੂਟ, ਠੀਕ ਹੈ ਜੀ, ਕਲਰ ਡਿਜ਼ਾਈਨ।
ਇਹ ਸੇਮ ਹੀ ਜਿਹੜਾ ਨੀਚੇ ਦਿਖਾਇਆ, ਉਹਦੇ ਵਿੱਚ ਹਲਕਾ ਫੁਲਕਾ ਜਿਹਾ ਫਰਕ ਆ। ਕਲਰ ਹੈਗਾ ਜੀ ਇਹ ਪਿੰਕ ਟੋਨ ਦੇ ਉੱਪਰ। ਸੂਟ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਤਿੰਨ ਤਿੰਨ ਸੂਟ ਨੇ, ਕਿਸੇ ਨੇ ਸੇਮ ਸੂਟ ਲੈਣੇ ਆ, ਸੇਮ ਸੂਟ ਨੇ ਜੀ। ਤੇ ਇਹ ਹੈਗੇ ਨੇ ਥੋੜ੍ਹੇ ਜਿਹੇ ਓਲਡ ਲੇਡੀ ਚਾਰਟ, ਸੇਮ ਹੀ ਬ੍ਰਾਂਡ ਦਾ ਸੂਟ ਆ। ਤੇ ਪ੍ਰਾਈਸ 1500 ਹੈ ਜੀ ਇਹਨਾਂ ਸੂਟਾਂ ਦਾ। ਵਿਦਆਊਟ ਦੁਪੱਟਾ, ਵਿਦਆਊਟ ਸ਼ਾਲ ਸੂਟ ਨੇ ਇਹ ਸਾਰੇ। ਇੱਕ ਸੇਮ ਦੇ ਵਿੱਚ ਹੀ ਹੈਗਾ ਜੀ ਗ੍ਰੇ ਕਲਰ। ਠੀਕ ਹੈ ਜੀ, ਬਹੁਤ ਸੋਹਣੇ ਜਿਹੇ ਸੂਟ ਨੇ। ਠੀਕ ਹੈ ਜੀ, ਇਹ ਸਾਰੇ ਹੈਗੇ ਨੇ ਵੂਲਨ ਦੇ ਸੂਟ ਨੇ, ਰੀਵਾ ਬ੍ਰਾਂਡ ਦੇ ਉੱਪਰ ਸੂਟ ਰਹਿਣਗੇ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਕਲਰ ਆਪਸ਼ਨ ਬਹੁਤ ਪਿਆਰੀ ਪਿਆਰੀ ਆ। ਡਿਜ਼ਾਈਨਿੰਗ ਤਾਂ ਤੁਸੀਂ ਦੇਖ ਹੀ ਰਹੇ ਹੋ ਸਾਰੇ ਸੂਟਾਂ ਦੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਇਹਨਾਂ ਦੇ। 1500 ਦਾ ਸੂਟ ਆ, ਪਲੱਸ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਜੀ ਇਹਨਾਂ ਸੂਟਾਂ ਦੇ। ਠੀਕ ਹੈ ਜੀ। ਹਾਂਜੀ, ਇੱਕ ਸੂਟ ਇਹ ਮੈਂ ਵੀਅਰ ਕੀਤਾ ਹੋਇਆ, ਇਹ ਹੈਗਾ ਰਾਮਟੈਕਸ ਬ੍ਰਾਂਡ ਦਾ ਸੂਟ ਆ, ਕਿਉਂਕਿ ਮੈਂ ਪਹਿਲਾਂ ਵੀ ਇੱਕ ਆਪਨੇ ਵੀਅਰ ਕੀਤਾ ਸੀ ਤਾਂ ਉਹ ਸਭ ਨੇ ਬਹੁਤ ਸਾਰੇ ਸੂਟ ਉਹਦੇ ਨਾਲ ਦੇ ਮੰਗੇ ਸੀ। ਇਹਦੇ ਪੌਂਚਿਆਂ ਤੇ ਤੁਹਾਨੂੰ ਵਰਕ ਮਿਲ ਜਾਏਗਾ। ਮੈਂ ਵੈਸੇ ਪੈਂਟ ਪਲਾਜ਼ੋ ਬਣਾਇਆ ਹੋਇਆ ਇਹ, ਤੇ ਮੈਂ ਦੋ ਤਿੰਨ ਧੋਆਂ ਇਸ ਸੂਟ 'ਚ ਪਾ ਲਈਆਂ। ਲੇਸਿਸ ਲਗਾ ਕੇ ਬਣਿਆ ਹੋਇਆ, ਨੀਚੇ ਕੋਈ ਤੁਹਾਨੂੰ ਇਹ ਨਹੀਂ ਕਿ ਲਾਈਨਿੰਗ ਲਾਣੀ ਜ਼ਰੂਰੀ ਆ, ਕਿਉਂਕਿ ਜਿਹੜੀ ਇਹ 'ਚ ਲੇਸ ਦਿੱਤੀ ਹੋਈ ਆ, ਉਹ ਵਿੱਚ ਹੀ ਐਡਜਸਟ ਕੀਤੀ ਹੋਈ ਆ। ਮੈਂ ਫੁੱਲ ਵੈਨ ਲਾ ਕੇ ਬਣਾਇਆ ਹੋਇਆ। ਤੇ ਇਸ ਤੇ ਹੈਗਾ ਜੀ ਦੁਪੱਟੇ ਤੇ ਵਰਕ ਕੁਛ ਐਦਾਂ। ਠੀਕ ਹੈ, ਚਨੌਨ ਸ਼ਿਫੋਨ ਦਾ ਦੁਪੱਟਾ ਹੈ। ਇਸ 'ਚ ਮੈਂ ਤੁਹਾਨੂੰ ਕਲਰ ਆਪਸ਼ਨ ਦਿੰਦੀ ਆ। ਇਹ ਸੂਟ ਦਾ ਪ੍ਰਾਈਸ 3000 ਹੈ ਜੀ। ਹਾਂਜੀ, ਇਹ ਸੇਮ ਦੇ ਸੂਟ ਦੇ ਵਿੱਚ ਜਿਹੜਾ ਮੈਂ ਵੀਅਰ ਕੀਤਾ ਹੋਇਆ, ਉਹਦੇ ਵਿੱਚ ਤੁਹਾਨੂੰ ਇਹ ਯੈਲੋ ਕਲਰ ਮਿਲ ਜਾਏਗਾ। ਠੀਕ ਹੈ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਮਤਲਬ ਵਿਦਆਊਟ ਲਾਈਨਿੰਗ ਬਣਾਇਆ ਹੋਇਆ ਸੂਟ ਹੈ ਮੈਂ ਇਹ। ਤੁਹਾਡੀ ਚੁਆਇਸ ਹੈ, ਤੁਸੀਂ ਲਾਈਨਿੰਗ ਲਾ ਕੇ ਬਣਵਾ ਸਕਦੇ ਹੋ, ਪਰ ਇਹ 'ਚ ਕੋਈ ਛਿੱਜਣ ਦੀ ਪ੍ਰੋਬਲਮ ਨਹੀਂ ਹੈਗੀ ਤੇ ਸਟੱਫ ਵੀ ਕਾਫੀ ਅੱਛਾ ਗਰਮ ਦੇ ਵਿੱਚ ਆ। ਘੇਰੇ ਤੇ ਇਦਾਂ ਲੇਸਿਸ ਲੱਗੀਆਂ ਹੋਈਆਂ ਬਹੁਤ ਸੋਹਣੀਆਂ। ਠੀਕ ਹੈ, ਇਹ ਹੈਗਾ ਜੀ ਇਹਦੇ ਪੌਂਚਿਆਂ ਦੇ ਉੱਪਰ ਵਰਕ। ਇੱਦਾਂ ਤੁਹਾਨੂੰ ਇਹ ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲ ਜੂਗਾ। ਪਿਓਰ ਪਸ਼ਮੀਨੇ ਦਾ ਸੂਟ ਆ ਤੇ ਚਨੌਨ ਸ਼ਿਫੋਨ ਦਾ ਇਹ ਹੈਗਾ ਇਦਾਂ ਦੁਪੱਟਾ। ਠੀਕ ਹੈ, ਸੈਮੀ ਫਾਰਮਲ ਜਿਹਾ ਸੂਟ ਬਣ ਜਾਂਦਾ ਹੈ, ਸੋਹਣਾ ਸੂਟ ਇਹ। ਤੇ ਪ੍ਰਾਈਸ ਹੈਗਾ ਜੀ 3000। ਕਲਰ ਇਹ 'ਚ ਇੱਕ ਤੁਹਾਨੂੰ ਹੋਰ ਮਿਲ ਜਾਏਗਾ। ਇਹ ਹੈਗਾ ਇਹਦਾ ਸੈਕਿੰਡ ਕਲਰ। ਇਹ ਹੈਗਾ ਜੀ ਇਹਦੇ ਸੇਮ ਦੇ ਵਿੱਚ ਹੀ ਪਰਪਲ ਕਲਰ। ਠੀਕ ਹੈ, ਇਹਦੇ ਇਹ ਰਹੂਗਾ ਜੀ ਪੌਂਚਿਆਂ ਤੇ ਵਰਕ।
ਤੇ ਇਹ ਹੈਗਾ ਦੁਪੱਟਾ। 3000 ਪ੍ਰਾਈਸ ਹੈ ਇਸ ਸੂਟ ਦਾ। ਤੁਸੀਂ ਜਿਹੜਾ ਵੀ ਕਲਰ ਇਹਨਾਂ ਚੋਂ ਲੈਣਾ ਲੈ ਸਕਦੇ ਹੋ। ਤੇ ਇੱਕ ਸੂਟ ਇਹ ਵੀ ਰਾਮਟੈਕਸ ਦਾ ਹੀ ਆ, ਇਹ ਮੇਰੇ ਪਾਸ ਸਿੰਗਲ ਪੀਸ ਰਹਿ ਗਿਆ। ਇਹ ਹੈਗਾ ਜੀ ਬਲੈਕ ਕਲਰ ਦੇ ਉੱਪਰ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਆ, ਪਸ਼ਮੀਨੇ ਤੇ ਹੀ ਰਹੂਗਾ। ਇਹਨੂੰ ਹੈਂਡ ਟੱਚ ਦਿੱਤਾ ਹੋਇਆ ਨਾਲ। ਇਹ ਬੈਕ ਸਾਈਡ ਰਹੂਗੀ ਤੇ ਇਹ ਹੈਗੇ ਨੇ ਜੀ ਸਲਵਾਰ ਦੇ ਪੌਂਚੇ, ਸੌਰੀ, ਬਲੈਕ ਕਲਰ ਦੀ ਸਲਵਾਰ ਇਹਦੇ ਨਾਲ। ਇਹ ਸਾਰੀ ਹੈਂਡ ਟੱਚ ਦਿੱਤਾ ਹੋਇਆ ਇਸ ਦੇ ਨਾਲ। ਤੇ ਚਨੌਨ ਸ਼ਿਫੋਨ ਦਾ ਇਹਦੇ ਨਾਲ ਹੈਗਾ ਜੀ ਲੰਮਾ ਚੌੜਾ ਜਿਹਾ ਦੁਪੱਟਾ, ਇਹਦਾ ਪ੍ਰਿੰਟਡ ਰਹੂਗਾ। ਇਹਦਾ ਵੀ 3000 ਪ੍ਰਾਈਸ ਆ। ਤੇ ਇੱਕ ਇਹ ਸੂਟ ਸੀਗਾ, ਮੈਂ ਪਹਿਲਾਂ ਦਿਖਾਇਆ ਸੀ, ਇਹ ਵੀ ਮੈਂ ਵੇਅਰ ਕੀਤਾ ਹੋਇਆ ਸੀ। ਇਹਦੇ ਬਹੁਤ ਸਾਰੀ ਡਿਮਾਂਡ ਆਈ ਸੀ ਸੂਟਾਂ ਦੀ। ਇਹ ਸੇਮ ਹੀ ਕਲਰ ਆ ਜਿਹੜਾ ਮੈਂ ਪਾਇਆ ਹੋਇਆ। ਤੇ ਇਹ ਦੁਬਾਰਾ ਰਿਪੀਟ ਮੇਰੇ ਕੋਲ ਕਾਫੀ ਸਾਰੇ ਸੈੱਟ ਆਏ ਤੇ ਇਹ ਦੋ ਸੂਟ ਰਹਿ ਗਏ ਨੇ ਜੀ। ਇੱਕ ਇਹ ਗ੍ਰੀਨ ਕਲਰ, ਇਹਦੇ ਨਾਲ ਵੀ ਚਨੌਨ ਸ਼ਿਫੋਨ ਦਾ ਦੁਪੱਟਾ ਮਿਲੇਗਾ ਤੁਹਾਨੂੰ। ਇਹ ਹੈਗਾ ਦੁਪੱਟਾ ਚਨੌਨ ਸ਼ਿਫੋਨ ਦਾ, ਬਹੁਤ ਸੋਹਣਾ ਦੁਪੱਟਾ ਹੈ। 2950 ਇਹਨਾਂ ਦਾ ਪ੍ਰਾਈਸ ਆ ਤੇ ਇਹਦੇ ਵਿੱਚ ਇਹ ਦੋ ਕਲਰ ਨੇ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। Thank you so much.